ਪਲਾਸਟਿਕ ਦੀਆਂ ਬੋਤਲਾਂ ਦੇ ਵਿੱਚ ਪਾਣੀ ਪੀਣਾ ਸਹੀ ਹੈ ਜਾਂ ਫਿਰ ਗਲਤ? ਖਬਰਾਂ ਇਹ ਵੀ ਆ ਰਹੀਆਂ ਨੇ ਕਿ ਪਲਾਸਟਿਕ ਦੀਆਂ ਬੋਤਲਾਂ ਦੇ ਵਿੱਚ ਪਾਣੀ ਪੀਣਾ ਯਾਨੀ ਕਿ ਕੈਂਸਰ ਨੂੰ ਬੁਲਾਵਾ ਦੇਣਾ ਹੈ। ਇਸ ਦੇ ਪਿੱਛੇ ਸੱਚਾਈ ਕੀ ਹੈ, ਖੋਜ ਕੀ ਕਹਿੰਦੀ ਹੈ, ਆਓ ਤੁਹਾਨੂੰ ਦੱਸਦੇ ਹਾਂ। ਦਰਅਸਲ ਪਲਾਸਟਿਕ ਦੀਆਂ ਬੋਤਲਾਂ ਤੋਂ ਪਾਣੀ ਪੀਣਾ ਸਿਹਤ ਲਈ ਕਿੰਨਾ ਕੁ ਚੰਗਾ ਮੰਨਿਆ ਜਾਂਦਾ ਹੈ? ਸਿਹਤ ਮਾਹਿਰ ਅਕਸਰ ਤੁਸੀਂ ਸੁਣਿਆ ਹੋਵੇਗਾ, ਖਬਰਾਂ ਵੀ ਸੁਣੀਆਂ ਹੋਣਗੀਆਂ ਸੋਸ਼ਲ ਮੀਡੀਆ ਦੇ ਉੱਤੇ ਕਿ ਪਲਾਸਟਿਕ ਦੀ ਬਜਾਏ ਕੱਚ ਜਾਂ ਫਿਰ ਸਟੀਲ ਦੀਆਂ ਬੋਤਲਾਂ ਦੀ ਵਰਤੋਂ ਕਰਨ ਦੀ ਸਲਾਹ ਦਿੰਦੇ ਨੇ। ਕਈ ਖੋਜਾਂ ਤੋਂ ਇਹ ਵੀ ਪਤਾ ਲੱਗਿਆ ਹੈਗਾ ਕਿ ਪਲਾਸਟਿਕ ਦੀਆਂ ਬੋਤਲਾਂ ਤੋਂ ਪਾਣੀ ਪੀਣ ਦੇ ਨਾਲ ਸਰੀਰ ਦੇ ਵਿੱਚ ਮਾਈਕਰੋਪਲਾਸਟਿਕ ਦਾਖਲ ਹੋ ਸਕਦੇ ਨੇ, ਜੋ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਤਾਂ ਅੱਜਕੱਲ ਇੰਟਰਨੈਟ ਦੇ ਉੱਤੇ ਵੀ ਇੱਕ ਪੋਡਕਾਸਟ ਕਾਫੀ ਵਾਇਰਲ ਹੋ ਰਿਹਾ ਹੈ, ਤਾਂ ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਹੈਗਾ ਕਿ ਪਲਾਸਟਿਕ ਦੀ ਬੋਤਲ ਦੇ ਵਿੱਚ ਪਾਣੀ ਪੀਣ ਦੇ ਨਾਲ ਕੈਂਸਰ ਹੋ ਸਕਦਾ ਹੈ, ਖਾਸ ਕਰਕੇ ਜਦੋਂ ਬੋਤਲ ਨੂੰ ਗਰਮੀ ਦੇ ਵਿੱਚ ਕਾਰ ਦੇ ਵਿੱਚ ਛੱਡ ਦਿੱਤਾ ਜਾਂਦਾ ਹੈ ਜਾਂ ਫਿਰ ਵਾਰ-ਵਾਰ ਵਰਤਿਆ ਜਾਂਦਾ ਹੈ, ਉਸ ਦਾ ਇਸਤੇਮਾਲ ਕੀਤਾ ਜਾਂਦਾ ਹੈਗਾ, ਚੇਂਜ ਨਹੀਂ ਕਰਦੇ। ਤਾਂ ਸੋਸ਼ਲ ਮੀਡੀਆ ਦੇ ਉੱਤੇ ਕਈ ਸਾਲਾਂ ਤੋਂ ਅਜਿਹੀਆਂ ਗੱਲਾਂ ਚੱਲ ਰਹੀਆਂ ਨੇ। ਹੁਣ ਸਵਾਲ ਇਹ ਹੈਗਾ ਕਿ ਪਲਾਸਟਿਕ ਦੀ ਬੋਤਲ ਦੇ ਵਿੱਚ ਪਾਣੀ ਪੀਣ ਦੇ ਨਾਲ ਸੱਚਮੁੱਚ ਕੈਂਸਰ ਦਾ ਖਤਰਾ ਹੁੰਦਾ ਹੈ? ਸ਼ਾਇਦ ਇਹ ਗੱਲ ਤੁਸੀਂ ਵੀ ਜ਼ਰੂਰ ਸੋਚ ਰਹੇ ਹੋਵੋਗੇ। ਦੱਸ ਦਈਏ ਕਿ ਕੁਝ ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈਗਾ ਕਿ ਕੈਂਸਰ ਰਿਸਰਚ ਯੂਕੇ ਅਤੇ ਕੈਂਸਰ ਕੌਂਸਲ ਆਸਟ੍ਰੇਲੀਆ ਦੀਆਂ ਰਿਪੋਰਟਾਂ ਦੇ ਦਰਸਾਉਂਦੀਆਂ ਨੇ ਕਿ ਅਜੇ ਤੱਕ ਕੋਈ ਠੋਸ, ਕੋਈ ਅਧਿਕਾਰਤ ਵਿਗਿਆਨਕ ਸਬੂਤ ਨਹੀਂ ਹੈ ਕਿ ਪਲਾਸਟਿਕ ਦੀਆਂ ਬੋਤਲਾਂ ਤੋਂ ਪਾਣੀ ਪੀਣ ਦੇ ਨਾਲ ਕੈਂਸਰ ਹੁੰਦਾ ਹੈ। ਭਾਵੇਂ ਪਲਾਸਟਿਕ ਦੀਆਂ ਬੋਤਲਾਂ ਦੇ ਵਿੱਚ ਬਿਸਫੇਨੋਲ ਏ ਜਾਂ ਫਿਰ BPA ਜਾਂ ਫਿਰ ਹੋਰ ਪਲਾਸਟਿਕ ਮਿਸ਼ਰਣ ਵਰਗੇ ਰਸਾਇਣ ਪਾਏ ਜਾਂਦੇ ਨੇ, ਪਰ ਉਹ ਪਾਣੀ ਦੇ ਵਿੱਚ ਬਹੁਤ ਘੱਟ ਮਾਤਰਾ ਦੇ ਵਿੱਚ ਪਾਏ ਜਾ ਸਕਦੇ ਨੇ। ਇਹ ਮਾਤਰਾ ਇੰਨੀ ਘੱਟ ਹੈ ਕਿ ਇਹ ਸਰੀਰ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦੀ। ਜਦੋਂ ਪਲਾਸਟਿਕ ਨੂੰ ਗਰਮ ਕੀਤਾ ਜਾਂਦਾ ਹੈਗਾ ਜਾਂ ਫਿਰ ਜੰਮਿਆ ਜਾਂਦਾ ਹੈ, ਤਾਂ ਵੀ ਕੈਂਸਰ ਦਾ ਕੋਈ ਖਤਰਾ ਨਹੀਂ ਪਾਇਆ ਜਾਂਦਾ। ਕੈਂਸਰ ਬਾਰੇ ਵੀ ਕਿਸੇ ਤਰ੍ਹਾਂ ਦੀਆਂ ਅਫਵਾਹਾਂ ਜੋਨਸ ਹੌਪਕਿੰਗ ਯੂਨੀਵਰਸਿਟੀ ਅਤੇ Walter Reed Army Medical Center ਦੇ ਹਵਾਲੇ ਦੇ ਨਾਲ ਇਹ ਫੈਲਾਈਆਂ ਗਈਆਂ ਸਨ, ਪਰ ਦੋਵਾਂ ਸੰਸਥਾਵਾਂ ਨੇ ਇਹਨਾਂ ਦਾਅਵਿਆਂ ਨੂੰ ਸਪਸ਼ਟ ਤੌਰ ਦੇ ਉੱਤੇ ਰੱਦ ਕਰ ਦਿੱਤਾ ਹੈ। ਹਾਲਾਂਕਿ ਇਹ ਅਪਡੇਟ Khabarwaale TV ਦੇ ਦੁਆਰਾ ਨਹੀਂ ਦਿੱਤੀ ਜਾ ਰਹੀ ਹੈ, ਇਹ ਅਪਡੇਟ ਸੂਤਰਾਂ ਦੇ ਹਵਾਲੇ ਦੱਸੀ ਜਾ ਰਹੀ ਹੈ, ਜਿੱਥੇ ਕਿ ਰਿਸਰਚ ਯੂਕੇ ਅਤੇ ਕੈਂਸਰ ਕੌਂਸਲ ਆਸਟ੍ਰੇਲੀਆ ਦੀਆਂ ਜੋ ਰਿਪੋਰਟਾਂ ਨੇ ਉਹਦੇ ਮੁਤਾਬਕ ਦੱਸੀਆਂ ਜਾ ਰਹੀਆਂ ਨੇ। ਹੁਣ ਗੱਲ ਕਰੀਏ ਵੀ BPA ਕੀ ਹੈ, ਤਾਂ ਜਿਸ ਨੂੰ ਲੋਕ ਅਕਸਰ ਕੈਂਸਰ ਦੇ ਨਾਲ ਜੋੜਦੇ ਨੇ। ਦਰਅਸਲ ਬਿਸਫੇਨੋਲ ਏ ਯਾਨੀ ਕਿ BPA ਇੱਕ ਰਸਾਇਣਿਕ ਮਿਸ਼ਰਣ ਹੈ, ਜਿਸ ਦੀ ਵਰਤੋਂ ਕਈ ਦਹਾਕਿਆਂ ਤੋਂ ਪਲਾਸਟਿਕ ਬਣਾਉਣ ਦੇ ਲਈ ਕੀਤੀ ਜਾਂਦੀ ਹੈ। ਤਾਂ BPA ਮੁੱਖ ਤੌਰ ਦੇ ਉੱਤੇ ਪੋਲੀਕਾਰਬੋਨੇਟ ਪਲਾਸਟਿਕ ਅਤੇ ਇਪੋਕਸੀ ਰਾਲ ਦੇ ਨਿਰਮਾਣ ਦੇ ਵਿੱਚ ਵਰਤਿਆ ਜਾਂਦਾ ਹੈ, ਜਿਸ ਤੋਂ ਪਲਾਸਟਿਕ ਦੀਆਂ ਬੋਤਲਾਂ, ਭੋਜਨ ਦੇ ਡੱਬੇ, ਪਲਾਸਟਿਕ ਵਾਲੇ ਡੱਬੇ, ਬੱਚਿਆਂ ਦੀਆਂ ਬੋਤਲਾਂ, ਡੱਬਾ ਬੰਦ ਭੋਜਨ ਦੇ ਡੱਬਿਆਂ ਦੀ ਅੰਦਰੂਨੀ ਪਰਤ ਅਤੇ ਥਰਮਲ ਪੇਪਰ ਵਰਗੀਆਂ ਰੋਜ਼ਾਨਾ ਦੀਆਂ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਨੇ।
BPA ਨੂੰ ਦੱਸ ਦਈਏ ਕਿ ਐਂਡੋਕਰੀਨ ਤੇ ਡਿਸਰਪਟਰ ਮੰਨਿਆ ਜਾਂਦਾ ਹੈ। ਸਰਲ ਸ਼ਬਦਾਂ ਦੇ ਵਿੱਚ ਕਹੀ ਜਾਵੇ ਤਾਂ ਇਹ ਸਰੀਰ ਦੇ ਹਾਰਮੋਨਸ ਸਿਸਟਮ ਦੇ ਵਿੱਚ ਵਿਘਨ ਪਾ ਸਕਦਾ ਹੈ। ਇਹ ਐਸਟ੍ਰੋਜਨ ਵਰਗੇ ਹਾਰਮੋਨਾਂ ਦੀ ਨਕਲ ਕਰ ਸਕਦਾ ਹੈ ਤੇ ਸੰਤੁਲਨ ਦੇ ਉੱਤੇ ਬੁਰਾ ਪ੍ਰਭਾਵ ਪੈ ਸਕਦਾ ਹੈ। ਕੁਝ ਅਧਿਐਨ ਜਿਹੜੇ ਕੀਤੇ ਗਏ ਨੇ, ਉਹਨਾਂ ਨੇ ਸੁਝਾਅ ਦਿੱਤੇ ਨੇ ਕਿ BPA ਦਾ ਜ਼ਿਆਦਾ ਸੰਪਰਕ ਪ੍ਰਜਨਨ ਪ੍ਰਣਾਲੀ ਨੂੰ ਪ੍ਰਭਾਵਿਤ ਕਰ ਸਕਦਾ ਹੈ, ਭਰੂਣ ਦੇ ਵਿਕਾਸ ਦੇ ਵਿੱਚ ਵਿਘਨ ਪਾ ਸਕਦਾ ਹੈ, ਯਾਨੀ ਕਿ ਪ੍ਰੈਗਨੈਂਸੀ ਦੇ ਵਿੱਚ ਵਿਘਨ ਪਾ ਸਕਦਾ ਹੈ, ਦਿਲ ਦੀ ਬਿਮਾਰੀ ਅਤੇ ਸ਼ੂਗਰ ਦੇ ਜੋਖਮ ਨੂੰ ਵਧਾ ਸਕਦਾ ਹੈ। ਇਸ ਤੋਂ ਇਲਾਵਾ BPA ਦੇ ਜ਼ਿਆਦਾ ਸੰਪਰਕ ਦੇ ਨਾਲ ਛਾਤੀ ਅਤੇ ਪ੍ਰੋਸਟੇਟ ਕੈਂਸਰ ਦਾ ਜੋਖਮ ਵੱਧ ਸਕਦਾ ਹੈ, ਪਰ ਇਸ ਦਾ ਅਜੇ ਕੋਈ ਠੋਸ ਸਬੂਤ ਨਹੀਂ ਮਿਲਿਆ। ਇਸ ਸੰਬੰਧ ਦੇ ਵਿੱਚ ਹੋਰ ਖੋਜ ਦੀ ਲੋੜ ਹੈਗੀ ਹੈ, ਜੋ ਕਿ ਕਰ ਰਹੇ ਨੇ। ਪਰ ਹੁਣ ਸਵਾਲ ਫਿਰ ਵੀ ਉਹੀ ਹੈ ਕਿ ਕੀ ਪਲਾਸਟਿਕ ਦੀਆਂ ਬੋਤਲਾਂ ਦੇ ਵਿੱਚ ਵਰਤਿਆ ਜਾਣ ਵਾਲਾ BPA ਸਿਹਤ ਲਈ ਸੁਰੱਖਿਆ ਹੈ ਜਾਂ ਫਿਰ ਨਹੀਂ? ਕਈ ਦੇਸ਼ਾਂ ਦੀਆਂ ਰੈਗੂਲੇਟਰੀ ਸੰਸਥਾਵਾਂ ਜਿਵੇਂ ਕਿ US FDA, EFSA ਅਤੇ ਫੂਡ ਸਟੈਂਡਰਡ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਨੇ ਪਾਇਆ ਹੈਗਾ ਕਿ BPA ਦਾ ਘੱਟ ਮਾਤਰਾ ਦੇ ਵਿੱਚ ਸੇਵਨ ਸੁਰੱਖਿਅਤ ਹੈ, ਕਿਉਂਕਿ ਸਰੀਰ ਇਸ ਨੂੰ ਜਲਦੀ ਬਾਹਰ ਕਰਦਾ ਹੈ। BPA plastic ਦੀਆਂ ਬੋਤਲਾਂ ਤੋਂ ਬਹੁਤ ਘੱਟ ਮਾਤਰਾ ਦੇ ਵਿੱਚ ਸਰੀਰ ਦੇ ਵਿੱਚ ਦਾਖਲ ਹੁੰਦਾ ਹੈ, ਜਿਸ ਨੂੰ ਸਰੀਰ ਜਲਦੀ ਟੁੱਟਦਾ ਹੈ ਅਤੇ ਪਿਸ਼ਾਬ ਦੇ ਰਾਹੀਂ ਬਾਹਰ ਕੱਢਦਾ ਹੈ, ਜਿਸ ਕਾਰਨ ਇਸ ਦਾ ਸਰੀਰ ਦੇ ਉੱਤੇ ਕੋਈ ਮਾੜਾ ਪ੍ਰਭਾਵ ਨਹੀਂ ਪੈਂਦਾ। ਹਾਲਾਂਕਿ ਕਈ ਦੇਸ਼ਾਂ ਦੇ ਵਿੱਚ ਬੇਬੀ ਪ੍ਰੋਡਕਟਸ ਸਮੇਤ ਕੁਝ ਉਤਪਾਦਾਂ ਦੇ ਵਿੱਚ BPA ਦੇ ਉੱਤੇ ਅਜੇ ਵੀ ਪਾਬੰਦੀ ਲਗਾਈ ਗਈ ਹੈ, ਤਾਂ ਜੋ ਸਿਹਤ ਲਈ ਕੋਈ ਖਤਰਾ ਨਾ ਹੋਵੇ। ਤਾਂ ਇਹ ਪੂਰੀ ਅਪਡੇਟ ਸੂਤਰਾਂ ਦੇ ਹਵਾਲੇ ਦੱਸੀ ਗਈ ਹੈਗੀ ਹੈ। Khabarwaale TV ਇਸ ਖਬਰ ਦੀ ਜਾਂ ਫਿਰ ਇਸ ਅਪਡੇਟ ਦੀ ਪੁਸ਼ਟੀ ਨਹੀਂ ਕਰਦਾ।